ਸਟਾਰਟ ਹੋ ਗਈ ਵੀਡੀਓ? ਚਲ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਮੇਰਾ ਬਹੁਤ ਵਧੀਆ। ਨਹੀਂ ਨਹੀਂ, ਵਧੀਆ ਨਹੀਂ ਹੈਗਾ, ਮੈਨੂੰ ਖਾਂਸੀ ਹੋਈ ਪਈ ਆ, ਮੇਰਾ ਗਲਾ ਬੈਠਿਆ ਪਿਆ, ਮੈਂ ਗਰਮ ਸਰਦ ਹੋਈ ਪਈ ਆ। ਆਹ ਦੇਖ ਲਓ, ਮੈਂ ਤਾਂ ਸਵੇਰ ਦਾ ਨਾ ਸਿਰ ਵੀ ਨਹੀਂ ਵਾਹਿਆ, ਬਸ ਇਦਾਂ ਹੀ ਬੈਠੀ ਆ ਘਰੇ। ਤੇ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਇਹ ਦੱਸੋ ਵਧੀਆ ਜਿਹੀ ਦਵਾਈ ਕੋਈ ਹਨਾ, ਜਿਹਦੇ ਨਾਲ ਮੈਨੂੰ ਆਰਾਮ ਆ ਜੇ, ਕਿਉਂਕਿ ਮੈਂ ਹਫਤੇ ਤੋਂ ਦਵਾਈ ਖਾ ਰਹੀ ਹਾਂ, ਮੈਨੂੰ ਆਰਾਮ ਨਹੀਂ ਆ ਰਿਹਾ। ਤੇ ਤੁਸੀਂ ਕਮੈਂਟ ਕਰਕੇ ਦੱਸੋ ਪਲੀਜ਼। ਸਤਿ ਸ਼੍ਰੀ ਆ ਗੈਰੀ, ਬਲੌਗ ਚੱਲ ਰਿਹਾ।
ਕੀ ਬਲੌਗ ਚੱਲ ਰਿਹਾ? ਫੜਾ ਉਰੇ, ਫੜਾ ਉਰੇ।
ਬਣਾ ਲੈਂਦੇ।
ਕਿਵੇਂ ਆਕੜਿਆ ਖੜਾ ਦੇਖ ਤਾਂ ਸਹੀ ਲੈ ਹੁਣ ਇਹ।
ਦੱਸਿਆ ਤੀ।
ਲੈ ਭਾਈ, ਆ ਚੱਲ ਪਿਆ।
ਮੈਂ ਲੈ, ਮਾਸੜ ਦਾ ਤਾਂ ਵਿਚਾਰੇ ਦਾ ਗੋਡਾ ਤੋੜਤਾ ਮਾਰ ਕੇ ਮਸ਼ੀਨ ਦਾ ਤਾਂ।
ਮੇਰਾ ਫੋਨ ਖੋਲ ਤੁਸੀਂ। ਓਏ ਮੋਹ ਇੰਨੀਆਂ ਗਾਲਾਂ ਇਹਨੇ ਪੁਲ ਬੰਨ ਤੇ ਮਾਂ ਭੈਣ ਇੱਕ ਕਰਦੀ ਕਹਦੀ ਗਾ ਵੀ ਨਹੀਂ ਛੱਡਿਆ ਇਹਨੇ, ਪਤਾ ਨਹੀਂ ਲੱਗਾ ਕੀ
ਗਰਮੀ ਦੇ
ਹਰਪ੍ਰੀਤ ਹਰਪ੍ਰੀਤ ਪਾਲ ਦੇ ਟੀਮੜੇ ਦੀ ਭੈਣ ਆ ਕੇ ਕਹਿੰਦੀ,
ਬੱਚਾ ਤੇ।
ਮਰਨਿਆ ਜੇ ਕੋਈ ਪੁੱਛ ਵੀ ਤੇਰਾ ਭਾਈ ਲੰਗ ਕਿਉਂ ਮਾਰ ਕੇ ਤੁਰਦਾ, ਕਹਿੰਦੀ ਹਰ ਕੇ ਅਗਲੇ ਨੇ ਕਿਹਾ ਕਰੂ ਬਹੂ ਨੇ ਕੁੱਟਾ ਗੋਡਾ ਤੋੜ ਵੀ ਇਹਨੂੰ ਗੋਡਾ ਤੋੜ।
ਚੱਲ ਬਾਈ ਚੱਲ, ਤਾਂ ਹੀ ਹੱਸੀ ਜਾਣਗੇ ਬਾਈ, ਹੱਸਿਓ ਨਾ ਹੁਣ।
ਸਾਇਲੈਂਟ।
ਐਕਸ਼ਨ।
ਮਾਸੜ ਵਿਚਾਰਾ ਕੀ ਕਰੂ, ਉਹਦਾ ਤਾਂ ਕੀ ਡਾਇਲੌਗ ਫੇਰੀ ਆ।
ਚੱਲ ਤੂੰ ਉਹ ਦ੍ਰਿਸ਼ ਦੇਖਿਆ ਨੀ ਜਿਹੜਾ ਮੈਂ ਦੇਖਿਆ ਹੋਇਆ। ਚੱਲ ਹਰਮਨ ਨੇ ਵੀ ਸੁਣਿਆ।
ਚੱਲ ਬਾਈ, ਲਾ ਦੀਏ। ਐਕਸ਼ਨ।
ਮਾਸੜ ਵਿਚਾਰਾ ਕੀ ਕਰੂ, ਉਹ ਤਾਂ ਖੁ-
ਮਾਸਰ
ਹੱਸ ਲਓ ਪਹਿਲਾਂ, ਹੱਸ ਲਓ, ਹੱਸ ਲਓ, ਹੱਸ
ਤੁਸੀਂ ਹੱਸ
ਇਹ ਸੀਨ ਨਹੀਂ ਕੱਢਣ
ਲਓ,
ਲਓ, ਹੱਸੋ ਹੱਸੋ।
ਦਿੰਦੀ ਇਹ ਤਾਂ, ਇਹ ਨਹੀਂ ਸੀਨ ਕੱਢਣ ਦਿੰਦੀ।
ਖੁੱਲ ਕੇ ਹੱਸ ਲਓ।
ਅਸੀਂ ਅਸੀਂ ਰੀਅਲ 'ਚ ਦੇਖਿਆ ਆ।
ਰੁਕ ਜਾ ਗੈਰੀ, ਸਾਹ ਲੈ ਲੈ।
ਹੋਰ
ਚੁੱਪ ਕਰ ਜਾ।
ਉਹ ਯਾਦ ਆ ਜਾਂਦਾ ਸੀਨ।
ਏ ਹਰਮਨ, ਤੂੰ ਸੀਨ ਚ ਆ ਜੀ ਬਾਹਰ, ਕਹਿੰਦਾ ਮੈਂ ਭਾਬੀ ਕੋਲ ਜਾ ਰਹੀ ਹਾਂ, ਤੁਸੀਂ ਤਾਂ ਹੀ ਭਕਾਈ ਮਾਰੀ ਜਾਂਦੀ ਹੋ। ਕਹਿ ਕੇ ਆ ਜੀ, ਉੱਚੀ ਬੋਲੇਂਗੀ।
ਜੇ ਮੇਰੀ ਹਾਸੀ ਨਿਕਲ ਜੇ ਕੁਝ ਹੁੰਦਾ ਤਾਂ ਨਹੀਂ?
ਨਾ ਨਾ, ਹੁੰਦਾ ਤਾਂ ਨਹੀਂ ਕੁਝ, ਹੋਊਗਾ ਕੀ।
ਨਾ ਕੁਝ ਨਹੀਂ ਹੁੰਦਾ, ਜਵਾਕ ਤਾਂ ਹੱਸ ਹੀ ਲੈਂਦੇ ਨੇ।
ਚਲੋ
ਮੈਨੂੰ ਪਾਪਾ ਦਾ ਸੀਨ ਯਾਦ ਆ ਜੂ ਨਾ, ਆਪਦੇ ਡੈਡੀ ਦਾ ਗੋਡਾ ਤੋੜਿਆ ਹੋਇਆ
ਅੱਛਾ, ਤੇਰੇ ਡੈਡੀ ਦਾ ਗੋਡਾ ਤੋੜਾ ਹੋਇਆ?
ਇਹ ਫਿਰ ਇਹਦੀ ਮਾਂ ਹੋਣੇ ਸੀ ਸੀ ਫਿਲਮ 'ਚ।
ਫਿਲਮ 'ਚ।
ਅੱਛਾ ਅੱਛਾ ਅੱਛਾ।
ਚੱਲ।
ਚਲੋ, ਐਕਸ਼ਨ।
ਮਾਸੜ ਵਿਚਾਰਾ ਕੀ ਕਰ ਕਰੂ।
ਇਹ ਨਹੀਂ ਹਟਦੀਆਂ ਹੁਣ।
ਕੀ ਆ ਮਾਸਰ?
ਆ
ਮਾਸਰ
ਹੱਸ ਗਈ ਕਰਾਰੀ,
ਮਾਸੜ
ਚੱਲ ਦੁਬਾਰਾ ਕਰੀ ਬਾਈ ਬਾਈ।
ਇਹ ਤਾਂ ਹੱਸਣਗੀਆਂ।
ਮਾਸੜ ਹੋ ਜਾਣਾ
ਮਾਸੜ ਕਹਿਣਾ ਹੀ ਔਖਾ ਲੱਗਦਾ ਮਾਸੜ।
ਮਾਸਰ ਵਿਚਾਰਾ ਮਾਸਰ।
ਮਾਸੜ
ਚਲੋ,
ਮਾਸੜ ਵਿਚਾਰਾ ਕੀ ਕੜੂ।
ਆਪਾਂ ਨਾ ਇੱਕ ਅੱਧੇ ਮਾਸੜ
ਮਾਸੜ ਬ- ਮਾਸੜ
ਠੀਕ ਆ,
ਓਏ, ਆਪਾਂ ਨੇ ਇੱਕ ਅੱਧੇ ਘੰਟੇ ਦੀ ਵੀਡੀਓ ਪਾਵਾਂਗੇ ਬਿੰਦੂ ਦੀਦੀ, ਅੱਧੇ ਘੰਟੇ ਦੀ ਵੀਡੀਓ ਪਾਵਾਂਗੇ, ਉਸ 'ਚ ਕੁਝ ਨਹੀਂ ਕਰਨਾ, ਸਿਰਫ ਹੱਸਣਾ ਅੱਧਾ ਘੰਟਾ,
ਮਾਸੜ।
ਮਾਸੜ ਵਿਚਾਰਾ ਕੀ
ਠੀਕ ਆ।
ਸਿਰਫ ਹੱਸ ਕੇ ਪਾਣੀ ਹੋ।
ਕੜੂ।
ਹਾਂ, ਲੋਕ ਹਸਾਉਣੇ ਆ।
ਹਾਂ, ਇੰਨਾ ਕੁ ਹੱਸਣਾ ਕਿ ਜਿਹੜਾ ਦੇਖੇ ਅੱਧਾ ਘੰਟਾ ਹੱਸਦਾ ਰਹੇ ਬਸ।
ਹਾਂ,
ਵੀ ਇਹਦੇ ਵਿੱਚੋਂ ਕੀ ਨਿਕਲੂਗਾ?
ਉਹ ਦੇਖੀ ਜਾਵੇ ਵੀ ਅੱਗੇ ਹੋਊਗਾ ਕੀ।
ਆਪਣਾ ਬਲੌਗ ਦੇਖ ਕੇ ਹੱਸ ਪੈਣਗੇ। ਚੱਲ ਆਏ ਚੱਲ।
ਚੱਲ
ਚੱਲੀਏ ਵੀ। ਐਕਸ਼ਨ।
ਉਹ ਵਿਚਾਰਾ ਕੀ ਕਰੂ ਮਾਂ, ਉਹ ਤਾਂ ਖੂੰਜੇ ਲਾਇਆ ਪਿਆਗਾ।
ਲੈ,
ਕੀ ਆ ਯਾਰ?
ਬਸ ਬਸ, ਕੱਢ ਲਾ ਸੀਨ, ਕੱਢ ਲਾ, ਉਠਾ ਕੇ ਕੱਢ ਲਾ ਇਹਨੂੰ।
ਇਹਦੇ ਮੂੰਹ ਤੇ ਲਾਈ ਕੈਮਰਾ,
ਸੱਚੀ ਖੁੰਝੇ ਲਾਇਆ ਪਿਆ,
ਇਹਦੀ ਸਮਾਈਲ ਲੈ, ਦਿਖਾਈਏ ਇੱਧਰ ਮੂੰਹ।
ਸੱਚੀ ਖੁੰਝੇ ਲਾਇਆ ਪਿਆ ਮਾਰ ਕੇ ਗੋਡੇ ਤੇ ਮਸ਼ੀਨ ਦਾ ਢੱਕਣ ਦੇ। ਕਿ ਮੈਂ ਪੁੱਛੀ ਜਾਵਾਂ ਵੀ ਕੀ ਵਜ੍ਹਾ, ਪਤਾ ਨਹੀਂ ਵਜ੍ਹਾ, ਮੈਂ ਤੈਨੂੰ ਕੀ ਦੱਸਾਂ।
ਮੈਂ ਕੀ ਵੱਜਿਆ? ਪਤਾ ਨਹੀਂ ਕੀ ਵੱਜਿਆ।
ਚਲਾਉਂਦੀ ਐ।
ਮੈਂ ਮੈਨੂੰ ਤਾਂ ਦੱਸ ਕੀ ਵੱਜਿਆ। ਹੁਣ ਮੈਂ ਤੈਨੂੰ ਕੀ ਦੱਸਾਂ ਭਾਈ? ਨਹੀਂ।
ਮਸ਼ੀਨ ਦਾ ਢੱਕਣ ਵੱਜਿਆ।
ਮੇਰੀ ਮਸ਼ੀਨ ਕਿਉਂ ਤੋੜੀ ਤੇ ਫਿਰ ਉਹਨੂੰ ਨੀ ਦਿਖਿਆ ਹੈਗਾ।
ਇਹ ਜਿਹਾ ਕਹੇ ਢੱਕਣ ਦੀ ਨੇ ਗੋਡਾ ਤੋੜਦਾ।
ਫਿਰ ਨਵੀਂ ਮਸ਼ੀਨ ਤੋੜੀ ਉਹਨੇ ਅਗਲੇ ਨੇ ਨਾ।
ਠੀਕ ਆ, ਆ ਰਹੀ ਆ ਮੂੰਹ ਮੇਰਾ?
ਉਹ ਤਾਂ ਕਮਾਲ ਮੇਰਾ ਆ ਰਿਹਾ ਮੂੰਹ ਤਾਂ।
ਤੇਰਾ ਮੂੰਹ ਆ ਉਰੇ ਤੇ ਜਾ ਕੇ
ਜਾ ਪੀ ਆ ਤੂੰ ਤਾਂ ਅੰਦਰ ਹੀ ਆਉਣਾ।
ਨਹੀਂ ਆਉਂਦਾ ਅੰਦਰ ਹੱਥ ਲਵਾ ਜੀ।
ਆਉਂਦਾ ਨਹੀਂ ਨਾ ਇਸ ਚ, ਫਿਰ ਮੈਂ ਸਿੱਧਾ ਲਾ ਲਾਂ।
Hello guys,
Hi hi guys. Harman, ਆਪਾਂ ਅੱਜ ਕਾਹਦਾ ਵਲੌਗ ਬਣਾਈਏ?
ਅੱਜ ਆਪਾਂ ਪਾਥੀਆਂ ਦਾ ਬਣਾਉਣੇ ਆ।
ਹੂੰ ਪਾਥੀਆਂ ਦਾ? ਹਾਂ, ਇਹ ਵੀ ਵਾਲੇ ਚੱਲਦੇ ਆ ਹਨਾ ਵਲੌਗ।
ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ ਅਸੀਂ।
ਆਪਾਂ ਅੱਜ ਸੱਭਿਆਚਾਰਕ ਜਿਹਾ ਵਲੌਗ ਬਣਾਉਂਦੇ ਆ ਹਨਾ, ਕੋਈ ਪੁਰਾਣੀ ਜਿਹੀ ਚੀਜ਼ ਆ,
ਪਿੰਡ ਦਾ ਕਲਚਰ ਦਿਖਾਉਣੇ ਅੱਜ ਅਸੀਂ ਤੁਹਾਨੂੰ।
ਪਿੰਡ ਦਾ ਕਲਚਰ। ਆਪਾਂ ਐਂ ਕਰਦੇ ਆ, ਉਰੇ ਕੀ ਦਿਖਾ ਸਕਦੇ? ਪਾਥੀਆਂ ਤਾਂ ਪੱਥੀਆਂ ਪਈਆਂ ਨੇ ਹਨਾ, ਗੁਹਾਰਾ ਵੀ ਲੱਗਿਆ ਹੋਇਆ। ਆਪਾਂ ਭੱਜ ਕੇ ਫੜਨ ਫੜਾਈ ਵਾਲਾ ਵਲੌਗ ਬਣਾਉਂਦੇ ਆ।
ਹਾਂ, ਚਲੋ ਚਲੋ, ਠੀਕ ਹੈ।
ਮੈਂ ਭੱਜਾਂਗੀ, ਤੂੰ ਮੈਨੂੰ ਪਿੱਛੇ ਫੜੀ, ਮੈਂ ਅੱਗੇ ਅੱਗੇ ਵਲੌਗ ਬਣਾਉਂਗੀ, ਠੀਕ ਹੈ? ਇਹ ਕਿੱਧਰ ਨੂੰ ਭੱਜੀਏ? ਇੱਧਰ ਨੂੰ ਆ ਜਾ, ਐਦਾਂ ਪਾਥੀਆਂ ਤੋਂ ਬਚਾ ਕੇ, ਨਹੀਂ ਆਪਣੇ ਕੁੱਟ ਪੈ ਜੂ।
ਹਾਂ, ਤੁਸੀਂ ਵੀ ਹੌਲੀ ਬਚਾ ਕੇ ਪਾਥੀਆਂ ਦਾ।
ਠੀਕ ਹੈ, ਆ ਜਾ ਆ ਜਾ ਆ ਜਾ, ਲੈ ਫੜ ਲੈ,
ਚਲੋ,
ਆ ਜਾ ਆ ਜਾ। ਦੋਸਤੋ ਦੇਖੋ, ਅਸੀਂ ਫੜਨ ਫੜਾਈ ਦਾ ਵਲੌਗ ਬਣਾ ਰਹੇ ਹਾਂ। ਪਿੰਡਾਂ 'ਚ ਅੱਜ ਕੱਲ ਇਹ ਸੱਭਿਆਚਾਰ ਦੇਖਣ ਨੂੰ ਨਹੀਂ ਮਿਲਦਾ ਹੈਗਾ, ਕਿਉਂਕਿ ਬੱਚੇ ਨੇ ਜਿਹੜੇ ਫੋਨਾਂ ਤੇ ਗੇਮਾਂ ਖੇਡੀ ਜਾਂਦੇ ਨੇ ਹੈਨਾ, ਤੇ ਅਸੀਂ ਸੱਭਿਆਚਾਰ ਪੇਸ਼ ਕਰਦੇ ਹਾਂ।
ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਨਹੀਂ, ਇਹ ਹੌਲੀ ਆ, ਹੌਲੀ ਆ, ਐ ਨਹੀਂ ਐ ਨਹੀਂ, ਪਾਥੀਆਂ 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 ਨਾ ਭੰਨਦੀ, ਪਾਥੀਆਂ ਨਾ ਭੰਨਦੀ।
ਹਾਏ ਇਹ ਭਾਬੀ,
ਹਾਂ, ਆ ਜਾ ਲਾਭੋ।
ਹਾਏ ਪਾਥੀ ਢਾਤੀ, ਮੰਮੀ ਗਾਲਾਂ ਦਊਗੀ ਤੈਨੂੰ।
ਕਿੱਥੇ ਢਾਤੀ?
ਹੋ
ਆਹ ਦੇਖੋ।
ਤੂੰ ਐ ਕਰ, ਤੂੰ ਤੂੰ ਇਹਨੂੰ ਫੜ ਪਿੱਛੇ ਆ ਕੇ ਆ ਜਾ।
ਮੈਂ ਨਹੀਂ ਬਈ, ਮੈਂ ਤਾਂ ਦੇਖ ਨਾਲ ਖੇਡੂ।
ਭੱਜਣ ਭਜਾਈ ਵਾਲਾ ਵਲੌਗ ਬਣਾ ਰਹੇ ਹਾਂ ਅਸੀਂ।
ਆ ਜਾ ਦੀਦੀ।
ਮੈਂ ਨੀ।
ਦੋਸਤੋ, ਤੁਹਾਨੂੰ ਪਿੰਡ ਦਾ ਸੱਭਿਆਚਾਰ ਦਿਖਾ ਰਹੇ ਹਾਂ।
ਮੈਂ ਤਾਂ ਉਰੇ ਆਉਂ ਦੇ।
ਇਹ ਮੇਰੀ ਗੱਲ ਸੁਣ। ਨਹੀਂ ਨਹੀਂ, ਇੱਧਰ ਆ, ਤੂੰ ਫੜ ਸਾਨੂੰ।
ਕਿੱਧਰ? ਇਹ ਕਿੱਥੇ? ਇਹ ਮੈਂ ਤਾਂ ਕਮੀਜ਼ ਖਿੱਚਦੀ ਥਾਪੜਾ ਲਾਉਂਗੀ।
ਭੱਜਣ ਭਜਾਈ ਖੇਡਾਂਗੇ। ਦੋਸਤੋ, ਮੇਰੀ ਨਾਨ ਵੀ ਆ ਗਈ ਹੈ।
ਭੱਜਣ ਭਜਾਈ।
ਚੱਲ ਇੱਕ ਗੇੜਾ ਤਾਂ ਲਾ ਦੇ। ਚੱਲ ਚੱਲ ਚੱਲ, ਚਲੋ ਚਲੋ ਚਲੋ, ਫੜ ਲਓ ਫੜ ਲਓ ਫੜ ਲਓ, ਆ ਜਾ।
ਉਹ ਮੈਂ ਨਹੀਂ, ਮੈਂ ਨਹੀਂ। ਆ ਉਹ ਦੇ ਪਾਥੀਆਂ ਤਾਂ ਹੋ ਗਈ ਚੁੜੇਲ।
ਪਾਥੀ ਤੇ ਨਾ ਜਾ, ਕੁਛ ਨਹੀਂ ਹੁੰਦਾ, ਆ ਜਾ, ਗੇੜਾ ਲਾ, ਗੇੜਾ ਲਾ।
ਮੈਂ ਨਹੀਂ ਬਈ, ਧੁੱਪੇ ਕੱਢਣ ਲੱਗੀਆਂ ਪਿਆ ਤੁਸੀਂ।
ਦੋਸਤੋ, ਇਹ ਮੈਨੂੰ ਫੜ ਰਹੇ ਨੇ ਪਿੱਛੇ ਪਿੱਛੇ ਤੇ ਮੈਂ ਅੱਗੇ ਅੱਗੇ ਭੱਜ ਰਹੀ ਹਾਂ। ਆ ਪਾਥੀ ਫੁੱਟ ਗਈ।
ਹਾਏ ਹਾਏ,
ਹੋ ਮਾਈ ਗॉड। ਦੋਸਤੋ, ਇਹ ਪਾਥੀ ਪੁੱਠ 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 ਕਿਆ ਕਹਿੰਦੇ ਇਹਨੂੰ, ਟੁੱਟ ਗਈ,
ਹੋ ਭਾਬੀ,
ਫੁੱਟ ਗਈ।
ਫੁੱਟ ਗਈ। ਚੱਲ ਕੁਛ ਨਹੀਂ ਹੁੰਦਾ, ਜਾ ਚੱਲ ਚੱਲ
ਪਾਥੀ ਤੋੜਤੀ ਹੋ।
ਬਈ ਮੈਂ ਨਹੀਂ ਖੇਡਦੀ ਹੈਗੀ ਤੁਹਾਡੇ ਨਾਲ, ਤੁਹਾਡੇ ਨਾਲ ਤਾਂ ਮੇਰੇ ਵੀ ਛਿੱਤਰ ਪੈਣਗੇ।
ਚੱਲ,
ਮੈਂ ਮੂੰਹ ਨਹੀਂ ਬਈ ਖੇਡਦੀ ਹੈਗੀ ਨਾ।
ਕੁਛ ਨਹੀਂ ਹੁੰਦਾ, ਇਹਨੂੰ ਗੋਹੇ 'ਚ ਚੱਕ ਕੇ ਸਿੱਟ ਦੇ।
ਇਹਨੂੰ ਇਹਨੂੰ ਲੁਕੋ ਦੇ ਚੱਕ ਕੇ ਮੈਨੂੰ। Babbal Kaur ਨੇ ਤੋੜਤੀ ਪਾਥੀ, ਕਹਿੰਦੇ ਇਹਨੂੰ ਹੁਣ ਕੁੱਟੇਗੀ ਬੀਬੀ। ਮੈਂ Babbal Kaur ਨਹੀਂ ਜੀ, ਇਹ ਮੇਰੀ ਭਾਬੀ।
ਇਹ ਦੱਸੀ ਨਾ।
ਹਾਏ ਆ ਬਲੌਗ ਤਾਂ ਬਣ ਗਿਆ, ਬੀਬੀ ਨੇ ਜੀ ਦੇਖ ਲਿਆ।
ਚੱਲ ਬੀਬੀ ਦਾ ਦੇਖੇਗੀ ਜਦ ਸਹੀ।
ਹੈ
ਔਰੇ ਪਾਥੀ ਹੈ ਨਹੀਂ ਸੀ।
ਹੈ ਕਿੱਥੇ ਚੱਲੀਏ?
ਚੱਲ ਚੱਲ ਆ ਜਾ, ਚੱਲ ਫੜ, ਆ ਜਾ, ਫੜ ਸਾਨੂੰ।
ਮੈਂ ਨਹੀਂ ਫੜਦੀ ਬਈ,
ਹਾਏ ਫੇਰ
ਮੈਂ
ਤੁਸੀਂ ਘੁੰਮੋ, ਤੁਸੀਂ ਘੁੰਮੋ, ਮੈਂ ਤੁਹਾਡਾ ਬਲੌਗ ਬਣਾਉਣੀ ਆ।
ਟੁੱਟ ਜੂ।
ਚਲੋ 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 ਚਲੋ।
ਫੜ ਲਈ, ਫੜ ਲਈ, ਜਿੱਤ ਗਈ, ਜਿੱਤ ਗਈ ਭਾਬੀ।
ਫੜ ਲਈ, ਚੱਲ ਹੁਣ ਤੂੰ ਫੜ ਮੈਨੂੰ, ਆ ਜਾ।
ਹਾਂ ਏ ਬਸ ਕਰੋ ਬਾਈ, ਧੁੱਪ ਵਾਲੀ ਆ।
ਮੇਰੀ ਵਾਰੀ।
ਏ ਭਾਬੀ
ਫੜ ਲੈ, ਫੜ ਲੈ,
ਹਾਂ
ਬਸ ਕਰ,
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲਈ ਭਾਬੀ, ਫੜ
ਨਹੀਂ,
ਧੁੱਪ ਵਾਲੀ ਆ।
ਲਈ।
ਮੈਨੂੰ ਇੱਕ ਵਾਰੀ ਫੜ ਲੈਣ ਦੇ ਨਾ। ਚੱਲ ਆ ਜਾ, ਫੜ, ਆ ਜਾ, ਆ ਜਾ।
ਇੱਕ ਵਾਰੀ ਹੋਰ।
ਲੈ ਬਈ,
ਪੰਦਰਾਂ ਮਿੰਟ ਬਸ, ਚੱਲ।
ਹਾਏ ਇੰਨਾ ਟਾਈਮ ਸਿਖਰ ਦੁਪਹਿਰੇ, ਇਹ ਮੰਮੀ ਕੁੱਟੇਗੀ ਜੇ ਆ ਗਈ। ਨਾਲੇ ਤੂੰ ਕੰਮ ਕਰਿਆ ਈ? ਇਹ ਭਾਬੀ, ਇਹ ਭਾਬੀ ਕੰਮ ਕਰਿਆ ਈ?
ਆਹ ਕੀ ਕੀ ਹੋ ਰਿਹਾ ਹੈ?
ਅਸੀਂ ਫੜਨ ਫੜਾਈ ਖੇਡ ਰਹੇ ਹਾਂ। ਸਾਡਾ ਸ਼ੂਟ ਚੱਲ ਰਿਹਾ ਜੀ ਨੂੰਹ ਬੇਬੇ ਦੀ ਫਿਲਮ ਦਾ। ਇਹ ਮੇਰੀ ਬੇਬੇ ਬੈਠੀ ਹੈ, ਸਾਸੂ ਮਾਂ।
ਇਹਨੇ ਮੈਨੂੰ ਬਹੁਤ ਤੰਗ ਕੀਤਾ ਹੋਇਆ ਜੀ, ਬਹੁਤ ਤਪਾਉਂਦੀ ਹੈ ਮੈਨੂੰ ਇਹਨੇ। ਆ ਬਿਠਾ ਰੱਖਿਆ ਪਿਆ,
ਕੀ ਤੰਗ ਕਰਦੀ ਐ ਮੈਂ ਦੱਸ?
ਇੰਨਾ ਕੁ ਜ਼ਿਆਦਾ ਪਰੇਸ਼ਾਨ ਕਰਦੀ ਹੈ, ਕੀ ਕਰਾਂ ਮੈਂ।
ਹੂੰ ਫਿਰ ਉਹਨਾਂ ਨੇ ਕਿਹੜਾ ਹੱਲ ਕਰ ਦੇਣਾ ਪਰੇਸ਼ਾਨੀ ਦਾ ਜਿਹਨਾਂ ਸੁਣਾ ਰਹੀ ਹੈ। ਦੇਖੋ,
ਇੱਧਰ ਕਰ ਲੈਣੇ ਆ, ਦੇਖਿਓ ਇੱਥੇ ਕਰ।
ਦੇਖੀ ਕਿੱਧਰ ਆ, ਉਰੇ ਵੀ ਸਹੀ ਆ।
ਲੈ।
ਉਹ ਨਹੀਂ, ਉਹ ਯਾਰ ਨੈਚੁਰਲ ਜਾ ਹੋਊਗਾ ਉਹ।
ਚਲੋ ਫਿਰ ਉਠੋ ਬੀਬੀ ਜੀ, ਉੱਧਰ ਚਲੋ।
ਨਹੀਂ, ਤੁਸੀਂ ਤਾਂ ਉਰੇ ਬੈਠੇ ਰਹੋ, ਇੱਥੇ ਤੂੰ ਬਹਿ ਜਾ, ਇੱਥੇ ਤੂੰ ਉਧਰ ਬੈਠੇ ਰਹੋ।
ਅੱਛਾ, ਤੇਰਾ ਕੱਢ ਕੇ ਲਿਆਵਾਂ ਉੱਧਰ ਸੀਨ।
ਉਧਰੋਂ ਉੱਥੇ ਜਿਹੜਾ ਸੀਨ ਆਊਗਾ ਕੱਟ ਕੇ ਇੱਥੇ ਰੱਖ ਦੂੰਗਾ।
ਚਲ ਆ ਹੈ, ਮੈਂ ਤਾਂ ਚੁੰਨੀ ਵੀ ਅੰਦਰ ਭੁੱਲ ਗਈ, ਛਤਰੀ ਵੀ ਅੰਦਰ ਹੈਗੀ।
ਹੋਰ।
ਹੋਰ ਛਤਰੀ। ਚੱਲ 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 ਚੱਲ।
ਹੋਰ ਹੋਰ ਹੋਰ
ਮੈਂ ਕਾਲੀ ਹੋ ਰਹੀ ਛੇਤੀ। ਹਾਂ,
ਇਹ ਸੌ ਕਰਦੇ ਨੇ ਸੌ ਚੜਾ ਦੀ ਪਰਾਂ ਕਰਦੇ। ਓਕੇ, ਮੈਂ ਦੇਖਿਆ
ਮੇਰਾ ਰੰਗ ਰੂਪ ਬਹੁਤ ਸੰਭਾਲਣਾ ਜ਼ਰੂਰੀ ਹੈ।
ਹਾਂ, ਉਰੇ ਆ, ਇੱਥੋਂ, ਠੀਕ ਹੈ, ਉਰੇ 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 ਉਰੇ, ਇੱਥੋਂ ਇੱਥੋਂ ਮੈਂ ਸੌਂ ਮੈਂ ਬਸ ਮੈਂ ਉਰੇ ਖੜ ਕੇ ਦੇਖ ਕੇ ਮੁੜ ਜੂੰਗਾ, ਠੀਕ ਹੈ।
I am
ਆਹੀ ਇੱਥੋਂ ਦੇ ਗੱਲ।
ਉੱਥੇ ਆ ਕੇ ਫਿਰ ਕੱਟ ਲਾ ਲਾਂਗੀ
ਕਿੱਥੇ? ਹਾਂ, ਜਾਂ ਇੱਧਰ ਮੁੜ ਗਿਆ ਬਸ ਮੈਂ
ਕਿ ਤੇਰੇ ਪਿੱਛੇ ਆ ਜਾ।
ਵਾਪਸ ਆ ਕੇ ਬਾਅਦ ਚ ਕੱਟ ਲਾ ਦੀ ਉਹ ਮਾਤੇ ਕੋਲ ਜਾ ਕੇ।
ਰਨਿੰਗ ਸ਼ਾਟ ਲਾ ਦਾਂਗੀ।
ਹਾਂ,
ਠੀਕ ਹੈ, ਚੱਲ ਆ ਜਾ।
ਇੱਥੋਂ ਜਾਂ ਮੈਂ ਇੱਧਰੋਂ
ਹੂੰ ਆ ਜਾ ਜਿੱਥੋਂ ਮਰਜੀ।
ਲਾ ਦੋ ਲੱਗਿਆ
ਮਾਈਕ ਹੈਗਾ ਨਾ? ਐਕਸ਼ਨ।
ਆ ਤੂੰ ਸਮਾਰ ਕੇ ਪਾਉਣਾ ਯਾਰ, ਉੱਡਣ ਵਾਲਾ ਹੋਇਆ ਪਿਆ। ਸਪਰੇਅ ਕਰੂੰਗਾ ਮੈਂ ਹਨਾ, ਹੁਣ ਸੁੱਕੇ ਜਿਹਾ ਪਿਆ ਗਰਮੀ ਜਿਹੜਾ ਘੱਟ ਪੈਂਦੀ ਹੈ। ਇਹਦਾ ਹੁਣ ਸਪਰੇਅ ਕਰਨਾ ਆਪਾਂ ਨੂੰ ਲਿਆ ਕੇ। ਮਿਰਚਾਂ ਸੁੱਕੀਆਂ ਪਈਆਂ ਸਾਰੀਆਂ, ਦੇਈਏ ਪਾਣੀ ਪੂਣੀ ਦਾ ਥੋਂ ਮਾਰੀ ਹਨਾ, ਤੇ ਬੇਲਾਂ ਬੂਲਾਂ ਲਾ ਦਈਏ ਹੁਣ। ਚਲ ਦੇਖਦਾ, ਚਲੋ ਬਿੰਦ ਘੜੀ ਆਰਾਮ ਕਰੀ ਜਾ ਕੇ, ਬਾਹਲਾ ਬੁਰਾ ਹਾਲ ਹੋਇਆ ਪਿਆ। ਬਾਕੀ ਕਰ ਗਿਆ ਉੱਥੇ ਕੱਟਿਆ ਜਾਊਗਾ,
ਕੱਟ ਦਾ ਮੈਂ।
ਗਰਮੀ ਕਿਵੇਂ ਆਉਂਦੀ।
ਵੇ ਮੁੰਡਿਆ, ਲੈ ਦੇਖ ਲੈ, ਮੈਂ ਤੈਨੂੰ ਕੱਦੀ ਡਿੱਕੀ ਜਾਨੀ ਆ।
ਤੂੰ ਉੱਥੇ ਬਾਹਰ ਬੈਠੀ ਆ।
ਉਰੇ ਆ, ਮੇਰੀ ਗੱਲ ਸੁਣਾ, ਫੱਟੀ ਲੈ ਲੈ, ਫੱਟੀ ਚੱਕ ਲਾ।
ਹਾਂ, ਇਹ ਕੀ ਦੱਸ ਮੈਨੂੰ।
ਵੇ ਤੇਰਾ ਤਾਂ ਮੈਂ ਟਾਈਮ ਹੀ ਨਹੀਂ, ਦੋ ਘੜੀ ਬੈਠਣ ਦਾ ਮੇਰੇ ਕੋਲ।
ਓ ਯਾਰ, ਮੈਂ ਬਾਹਰੋਂ ਆਇਆ, ਮੈਨੂੰ ਯਾਰ ਇੰਨੋਂ ਦੱਸ ਫੱਟੀ ਤੇ ਚੱਕ ਹੁਣ ਮੈਂ ਇਹ ਦੱਸ।
ਬਾਹਰੋਂ ਆਇਆ, ਖੜ ਜਿਆ ਕਰ ਦੋ ਘੜੀ ਭਾਈ ਘਰੇ, ਕੰਮ ਧੰਦਾ ਦੇਖ ਲਿਆ ਕਰ। ਤੂੰ ਤਾਂ ਹੁਣ ਜਮਾ ਹੀ ਬਾਗੀ ਹੋਇਆ ਪਿਆ,
ਉਹ ਮੈਂ ਗਿਆ ਵੈਸੇ ਮੁੰਡੇ ਨਾਲ ਮਾੜਾ ਯਾਰ, ਹੁਣ ਆਇਆ।
ਮੁੰਡਿਆਂ ਨੂੰ ਫਿਰੀ ਜਾਏਗਾ। ਵੇ ਹੁਣ ਤੂੰ ਵਿਆਹਿਆ ਵਰਿਆ ਵਿਆਹ ਕਬੀਲਦਾਰ ਹੋ ਗਿਆ, ਮਾੜਾ ਮੋਟਾ ਧਿਆਨ ਦੇ ਲੈ
ਤੇ ਆਇਆ ਹੁਣ ਧਿਆਨ ਦੱਸ ਕੀ, ਮੈਂ ਕਿਹੜਾ ਹੁੰਦਾ ਕਿ ਤੂੰ ਬਾਹਰ ਫਿਰਦਾ ਵੀ ਅਵਾਰਾ ਫਿਰਦਾ ਮੈਂ।
ਭਾਈ, ਕੋਈ ਕੰਮ ਧੰਦਾ ਦੇਖ ਲੈ ਨਾਲੇ।
ਕੰਮ ਧੰਦਾ ਦੇਖਿਆ ਵੀ ਆ ਹੁਣ ਕਿਹਾ ਬੈਠੇ ਦੋ ਯਾਰ ਵੀ ਕੰਮ ਮਿਲੂਗਾ ਤਾਂ ਹੀ, ਕੰਮ ਤਾਂ ਮਿਲਦੇ ਨਹੀਂਗਾ ਹੁਣ। ਉਹ ਕਹਿੰਦੇ ਦੇਖਿਆ ਤੈਨੂੰ ਦੱਸ ਦਾਂਗੇ ਕੋਈ ਨਾ।
ਫਿਰ ਹੁਣ ਆਏ ਤਾਂ ਜਮੀ ਹੱਥ ਖੜੇ ਕਰਕੇ ਟਾਈਮ ਨਹੀਂ ਨਿਕਲਣਾ ਵੀ ਹੱਥ ਖੜੇ ਨੇ ਭਾਈ, ਕੰਮ ਤਾਂ ਮਿਲਦਾ ਨਹੀਂ, ਚਲੋ ਬਸ ਬੈਠੇ ਰਹੋ।
ਉਹ ਕਰਦੇ ਆ ਹੁਣ, ਕਿਹਾ ਵੀ ਦੋ ਤਿੰਨ ਵਾਰ ਜੋ ਅੱਜ ਵੀ ਦੇਖ ਆਏ ਜਾ ਕੇ ਦੋ ਥਾਂ ਤੇ, ਦੇਖਦੇ ਆ ਜੇ ਬਣਦਾ ਹੋਇਆ ਕਦੇ।
ਆ ਜਿਹੜਾ ਕਹਿੰਦਾ ਨਾ, ਇਹ ਤਾਂ ਫਾਈਲਾਂ ਤੇ ਮਿੱਟੀ ਧੂੜ ਸਾਲਾਂ ਸਾਲਾਂ ਪਈ ਰਹਿੰਦੀ ਆ, ਕੋਈ ਨਹੀਂ ਛੇੜਦਾ।
ਨਾਲੇ ਹੋਏ ਮੇਰੀ ਗੱਲ ਹੁਣ ਹੁਣ ਜੇ ਮੈਂ ਬਾਹਰ ਦਾ ਕਰਦਾ ਫਿਰ ਮੈਂ ਕੰਮ ਸਿੱਖੂੰਗਾ ਕੋਈ। ਹੁਣ ਮੈਂ ਕਿੱਥੇ ਕੰਮ ਲੱਗ
ਆ ਬਾਹਰ ਬੋਰ ਦੇ ਖੜੇ ਛੱਡ ਦੇ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ। ਕੋਈ ਆਪਦਾ ਕੰਮ ਸ਼ੁਰੂ ਕਰ ਲੈ ਭਾਈ, ਚਾਰ ਪੈਸੇ ਬਣਨ।
ਫਾਈਲ ਲਾਉਂਗਾ ਇਹਦੀ, ਮੈਂ ਬਾਹਰ ਜਾਵਾਂਗਾ ਯਾਰ, ਸਮਝਦੀ ਨਹੀਂ ਕਿਉਂ ਦਾ ਕਮਾਲ ਦੀ ਗੱਲ।
ਮੈਨੂੰ ਤਾਂ ਇਹ ਤੀਵੀਂ ਤੇ ਭੋਰਾ ਭਰੋਸਾ ਨਹੀਂ, ਤੂੰ ਹੀ ਕਹੀ ਜਾਂਦਾ।
ਉਹ ਫਾਈਲ ਲਾਉਣੀ ਜਿਹੜੀ ਹੁਣ ਮੈਂ ਇਹਨੂੰ ਕਿਹਾ ਫਾਈਲ ਲਾਉਣੀ ਅੱਜ ਉਹਦੇ ਕੋਲ ਜਾ ਕੇ ਆਉਂਗਾ, ਪੁੱਛ ਲੈਂ ਕੀ ਕਹਿੰਦਾ ਏਜੰਟ ਏਜੰਟ ਉਹ ਕਰ ਦਿੰਦਾ ਦੱਸ ਦਿੰਦਾ ਕੋਈ ਨਹੀਂ।
ਵੇ ਪੈਸੇ ਕੌਣ ਲਾਊਗਾ? ਤੂੰ ਪਹਿਲਾਂ ਮੈਨੂੰ ਐਂ ਤਾਂ।
ਇਹ ਫੀਲ ਕਰੋ।
ਉੱਤੇ ਬਹਿ ਕੇ ਫੀਲ ਕਰੋ।
ਤੁਸੀਂ ਫੀਲ ਕਰੋ ਵੀ ਤੁਸੀਂ ਸ਼ੂਟ ਇਸ ਟਾਈਮ ਸ਼ਿਮਲੇ 'ਚ ਕਰ ਰਹੇ ਹੋ, ਟੈਂਪਰੇਚਰ ਇੱਥੇ ਮਾਈਨਸ 'ਚ ਚੱਲ ਰਿਹਾ, ਫਿਰ ਤੁਹਾਨੂੰ ਗਰਮੀ ਨਹੀਂ ਲੱਗੂਗੀ।
ਮੈਂ ਮੈਂ
ਫਿਰ ਤੁਸੀਂ ਐਂ ਕਰੋ ਨਾ,
ਮੈਂ ਆਹੀ ਫੀਲ ਕਰ ਰਹੀ ਹਾਂ ਵੀ ਇੱਥੇ ਬਹੁਤ ਜ਼ਿਆਦਾ ਠੰਡ ਹੈ, ਬਰਫ਼ ਹੈ, ਹਨਾ? ਮੈਨੂੰ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਸਰਦੀ ਲੱਗੀ ਹੋਈ ਹੈ ਇਸ ਟਾਈਮ, ਮੇਰਾ ਗਲਾ ਵੀ ਬੈਠ ਗਿਆ ਸਰਦੀ ਨਾਲ।
ਫਿਰ ਤੁਸੀਂ ਉਰੇ ਆਓ, ਧੁੱਪੇ ਬੈਠੋ, ਉਰੇ ਧੁੱਪ ਬਹੁਤ ਵਧੀਆ
ਹਾਂ
ਧੁੱਪੇ
ਇੱਥੇ।
ਹਾਂ ਮੈਂ
ਬੈਠਣਾ ਚਾਹੀਦਾ ਜਿਹਦਾ
ਅਰੇ ਬੈਠੋ ਉੱਥੇ
ਹੋਰ ਵਿਚਾਰੀ ਨੂੰ
ਗਲਾ ਖਰਾਬ ਹੋਵੇ।
ਧੁੱਪੇ ਬੈਠੋ।
ਇਹਨੂੰ ਧੁੱਪੇ ਬਿਠਾਓ।
ਫੀਲਿੰਗ ਲਓ, ਫੀਲਿੰਗ ਫੀਲਿੰਗ ਫੀਲਿੰਗ
ਵੇ ਸੀ ਲਾ ਲਾ ਭੈਣ ਦਿਆ ਵੀਰਾ,
ਚਲੋ ਚਲੋ ਚੱਲ ਵੀ ਚੱਲ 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 ਵੀ ਚਲੋ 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 ਚਲੋ।
ਫੀਲਿੰਗ ਲਓ ਵੀ ਸ਼ਿਮਲੇ ਆ, ਕਹੋ ਵੀ ਠੰਡ ਲੱਗ ਰਹੀ ਹੈ।
ਓਏ, ਠੰਡ ਲੱਗੀ ਜਾਂਦੀ ਆ।
ਚਲੋ ਕਰੋ ਸੀਨ, ਵੈਰੀ ਗੁੱਡ।
ਅੱਗ ਬੁਝਾਓ, ਤੂੰ ਹੀ ਲਾਓ।
ਪੇਡੇ ਨਾ ਪੱਟ ਦਿਓ ਕਹੀਂ ਨਾਲ, ਕਾ ਕਾ ਪੱਟਿਓ।
ਦੂਸਰਾ ਬੈਠੇ ਕੋਈ ਨਹੀਂ ਇੱਥੇ, ਬੈਠੇ ਕਿੱਥੇ ਲਾਏ ਉਹਨਾਂ ਦਾ?
ਹੁਣ ਤਾਂ ਪਤਾ ਨਹੀਂ ਕੀ ਕੀ ਪੱਟਿਆ ਜਾਊਗਾ।
ਇਹ ਮੁੰਡੇ ਨੂੰ ਕਹੇ ਤੇਰੇ ਵਾਲੇ ਨੂੰ ਕਿੱਥੇ ਗਿਆ ਉਹ? ਚਲੋ ਜੀ,
ਮੈਂ ਤਾਂ ਨਹੀਂ ਆ ਰਹੀ ਵਿੱਚ ਵੀ।
ਤੁਸੀਂ ਇੱਧਰੋਂ ਆ ਜਾਓ ਮਾੜਾ ਜਿਹਾ।
I feel very very cool.
ਚਲੋ ਹਾਂਜੀ, ਟਰੈਕਟਰ ਲੰਘਾ,
ਜਦੋਂ ਮੇਰਾ ਮੌਸਮ ਜਿਹਾ ਬਣਦਾ ਉਦੋਂ ਨੂੰ ਆਪ ਖੜ ਜੂ।
ਉਹ ਟਰੈਕਟਰ ਲੰਘਾ ਤੇ ਖੜ ਚਲੋ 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 ਚਲੋ।
ਚਲੋ ਚਲੋ ਬਈ, ਕੰਮ ਕਰੋ, ਕਿਉਂ ਨਹੀਂ ਕਰਦੇ?
ਐਕਸ਼ਨ।
ਆ ਮੁੰਡੇ ਜਿਹੇ ਨੂੰ ਕਿਹਾ ਸੀ ਵਿਆਹ ਗੁੱਡ ਦੀ ਕਿਆਰੀਆਂ ਨੇ, ਸਬਜ਼ੀ ਖਾਣ ਨੂੰ ਬਥੇਰਾ ਮੂਹਰੇ ਹੋ ਜਾਂਦੇ ਨੇ, ਸਾਨੂੰ ਆਹ ਖਾਣਾ ਤੇ ਅਸੀਂ ਆਹ ਖਾਣਾ ਹੈ। ਮੈਨੂੰ ਹੀ ਮਰਨਾ ਪੈਂਦਾ ਚਾਰੇ ਪਾਸੇ। ਕੀ ਕਰਾਂ ਮੈਂ ਇਹਨਾਂ ਦਾ?
ਸਾਹ ਲੈਣਾ ਨਹੀਂ ਮਿਲਦਾ, ਚੁੱਲ੍ਹੇ ਦਾ ਵੀ ਕਰੋ, ਆਹ ਵੀ ਕਰੋ।
ਬਾਲੀ ਵਧੀਆ ਗੱਲ ਹੈ, ਬਾਲੀ ਵਧੀਆ। ਜਵਾਕਾਂ ਨੂੰ ਬਹਾ ਦੇ ਏਸੀ ਵਾਲੇ ਕਮਰੇ 'ਚ, ਉਰੇ ਮਰ ਵਧੀਆ ਰਹੇਂਗੀ, ਚੰਗੀ ਰਹੇਂਗੀ।
ਹੁਣ ਇਹ ਸੁਣਾਊ ਮੈਨੂੰ ਚਾਰ ਗੱਲਾਂ। ਹਾਂ ਨੀ ਮਹਾ ਗੁੱਡ ਦਾ ਮਾੜਾ ਜਿਹਾ ਕੁਛ ਬੀਜ ਲਾਂਗੇ, ਦਾਲ ਭਾਜੀ ਹੋ ਜੂ ਮਾੜੀ ਮੋਟੀ।
ਹਾਂ, ਤਾੜੀਆਂ ਮਾਰਦੀਆਂ।
ਲੈ
ਹਾਂ, ਹੋਰ ਬਹਿ ਜਾ, ਬਹਿ ਜਾ, ਥੱਕ ਗਈ ਹੋਵੇਂਗੀ, ਬਹਿ ਜਾ।
ਕੀ ਬਹਿ ਜਾ ਨੀ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਢੂਹੀ ਨਾਲ। ਹਾਏ ਹਾਏ, ਇੱਕ ਤਾਂ ਗਰਮੀ ਇੰਨੀ ਆ।
ਨਹੀਂ, ਮੈਂ ਤਾਂ ਐ ਕਹਿਨੀ ਆ, ਗਰਮੀ ਤਾਂ ਹੈਗੀ ਆ, ਆ ਟਿਉਂਗਰੇ ਨੂੰ ਕਹਿ ਦਿਆ ਕਰ, ਉਹ ਤੋਂ ਕਰਵਾ ਲਿਆ ਕਰ।
ਆ ਟਿਉਂਗਰੇ ਵਾਲਾ ਕਰ ਲਈ ਤੂੰ, ਆਹ ਚੱਕ ਲਈ ਸਮਾਨ। ਰੈਡੀ,
ਹੂੰ
ਐਕਸ਼ਨ,
ਖੜੇ ਖੜੇ ਖੜੇ। ਜਦ ਵੀ ਐਕਸ਼ਨ ਹੋ ਗਿਆ ਨਾ, ਉਦੋਂ ਕਿਹਾ ਕਿ ਲਾਲ ਦੇ ਬਟਨ ਦੱਬ ਰਹੀ ਆ ਕਿ ਮੈਂ ਉਹਦੇ ਬਾਅਦ ਬੋਲੂੰ, ਠੀਕ ਆ? ਉਹਦੇ ਬਾਅਦ ਦੱਬ ਕੇ ਸਟਾਰਟ ਕਰਨਾ।
ਹੂੰ ਲਾਲ ਬਟਨ ਮੈਂ ਤੁਹਾਨੂੰ ਦੱਸਾਂ।
ਖੜ ਜਾ।
ਐਕਸ਼ਨ।